ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਆਪਣੇ ਕਾਰਜਕਾਲ ਦੇ 200 ਦਿਨ ਪੂਰੇ ਹੋਣ ਤੇ ਦੁਨੀਆ ਭਰ ਦੇ ਦੇਸ਼ਾਂ ਉੱਤੇ ਟੈਰਿਫ ਵਧਾ ਕੇ ਇੱਕ ਵਾਰ ਫਿਰ ਹਮਲਾ ਕੀਤਾ ਹੈ। ਇਸ ਤੋਂ ਕੁਝ ਦਿਨ ਪਹਿਲਾਂ ਕੈਨੇਡਾ ਨੇ ਵੀ ਇਨ੍ਹਾਂ ਉੱਤੇ 35% ਡਿਊਟੀ ਲਗਾਈ ਸੀ। ਟਰੰਪ ਨੇ ਡਿਊਟੀਆਂ ਲਾਗੂ ਹੋਣ ਤੋਂ ਤੁਰੰਤ ਬਾਅਦ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਕਿ ਅਰਬਾਂ ਡਾਲਰ ਟੈਰਿਫ ਦੇ ਵਿੱਚ ਹੁਣ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆ ਰਹੇ ਨੇ। ਟਰੰਪ ਨੇ ਪਿਛਲੇ ਹਫ਼ਤੇ ਕੈਨੇਡਾ ਉੱਤੇ 35% ਦਾ ਬੇਸਲਾਈਨ ਟੈਰਿਫ ਲਗਾ ਕੇ ਆਪਣੀ ਵਪਾਰ ਜੰਗ ਨੂੰ ਹੋਰ ਤੇਜ਼ ਕਰ ਦਿੱਤਾ ਸੀ, ਜੋ ਸਿਰਫ ਉਹਨਾਂ ਚੀਜ਼ਾਂ ਉੱਤੇ ਲਾਗੂ ਹੁੰਦਾ ਹੈ ਜੋ ਕੈਨੇਡਾ ਸੰਯੁਕਤ ਰਾਜ ਮੈਕਸੀਕੋ ਵਪਾਰ ਸਮਝੌਤੇ, ਜਿਸ ਨੂੰ CUSMA ਵਜੋਂ ਜਾਣਿਆ ਜਾਂਦਾ ਹੈ। ਵੀਰਵਾਰ ਨੂੰ ਅੱਧੀ ਰਾਤ ਤੋਂ ਠੀਕ ਬਾਅਦ 60 ਤੋਂ ਵੱਧ ਹੋਰ ਦੇਸ਼ਾਂ ਅਤੇ ਯੂਰਪੀਅਨ ਯੂਨੀਅਨ ਦੇ ਸਮਾਨ ਉੱਤੇ ਅਮਰੀਕਾ ਵੱਲੋਂ ਟੈਰਿਫ ਵਧਾ ਦਿੱਤਾ ਗਿਆ। ਬ੍ਰਾਜ਼ੀਲ ਉੱਤੇ ਡਿਊਟੀਆਂ 10% ਤੋਂ ਲੈ ਕੇ 50% ਤੱਕ ਨੇ। ਯੂਰਪੀ ਸੰਘ, ਜਾਪਾਨ ਅਤੇ ਦੱਖਣੀ ਕੋਰੀਆ, ਜਿਨ੍ਹਾਂ ਨੇ ਟਰੰਪ ਪ੍ਰਸ਼ਾਸਨ ਦੇ ਨਾਲ ਸਮਝੌਤੇ ਦੇ ਢਾਂਚੇ ਦੀ ਵਿਚੋਲਗੀ ਕੀਤੀ ਸੀ, ਉਹਨਾਂ ਨੇ ਟੈਰਿਫ 15% ਤੱਕ ਵਧਾ ਦਿੱਤਾ ਹੈ।